ਹਾਂਜੀ ਸਰ ਕੀ ਕਾਰਨ ਸੀ ਅੱਜ ਜਿਹੜਾ ਕਿ ਹੈਲਥ ਡਿਪਾਰਟਮੈਂਟ ਤੇ ਐਨ ਐਚ ਐਸ ਜਿਹੜਾ ਕਿ ਸਟਾਫ ਹੈਗਾ ਹੜਤਾਲ ਤੇ ਬੈਠਾ ਵਾ ਐਨ ਐਚ ਐਮ এমਪਲੋਏ ਪਿਛਲੇ 2 ਮਹੀਨੇ ਤੋਂ ਆਪਣੀਆਂ ਤਨਖਾਹਾਂ ਦੀ ਵੇਟ ਕਰ ਰਹੇ ਆ ਦਿਵਾਲੀ ਤੋਂ ਪਹਿਲਾਂ ਵੀ ਸਰਕਾਰ ਨੇ ਇਸ ਤਰ੍ਹਾਂ ਹੀ ਸਾਡੇ ਨਾਲ ਕੀਤਾ ਸੀਗਾ ਕਾਫੀ دیر ਬਾਅਦ ਸਾਨੂੰ ਦਿਵਾਲੀ ਤੇ ਤਨਖਾਹ ਮਿਲੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਹੁਣ ਤਨਖਾਹਾਂ ਵਾਗੇ ਟਾਈਮ ਤੇ ਆਂਦੇ ਰਹਿਣਗੇ ਪਰ ਦਿਵਾਲੀ ਤੋਂ ਬਾਅਦ ਹੱਲੇ ਤੱਕ ਫੇਰ ਵੀ ਅਕਤੂਬਰ ਮਹੀਨੇ ਦੀ ਨਵੰਬਰ ਮਹੀਨੇ ਦੀ ਕੋਈ ਤਨਖਾਹ ਜਿਹੜੀ ਹੈ ਮੁਲਾਇਬਾਂ ਨਹੀਂ ਦਿੱਤੀ ਗਈ ਹੈ ਬਜਟ ਲੇਟ ਭੇਜਿਆ ਜਾਂਦਾ ਹੈ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਕੋਈ ਨਵਾਂ ਸਿਸਟਮ ਸ਼ੁਰੂ ਕੀਤਾ ਹੈ ਕਾਉਂਸਲਰ ਉਹ ਇੰਨਾ ਸਲੋ ਹੈ ਇਹਨੇ ਉਹ ਚ ਚੈੱਕ ਹੈ ਉਹ ਬਹੁਤ ਡਿਲੇ ਹੋ ਜਾਂਦੀ ਹੈ ਕਾਰਨ ਕੀ ਮੰਦੇ ਹੈ ਕਾਰਨ ਕੀ ਮੰਦੇ ਜਿੱਥੇ ਕਿ ਸਰ ਪੰਜਾਬ ਸਰਕਾਰ ਐਡਿਟਿਵਟੇ ਦਾਅਵੇ ਕਰਦੀ ਹੈ ਕਿ ਅਸੀਂ ਮੁਲਾਜ਼ਮਾਂ ਦੀ ਭਰਤੀ ਕਰ ਰਹੇ ਹਾਂ ਉੱਥੇ ਤਨਖਾਹਾਂ ਦੇਣ ਨੂੰ ਤਾਂ ਇਹਨਾਂ ਕੋਲ ਕੋਈ ਕਹ ਲੋ ਕਿ ਫੰਡ ਨਹੀਂ ਹੈਗੇ ਇਹ ਨਾ ਤਾਂ ਥੋੜਾ ਮਿਸ ਮੈਨੇਜਮੈਂਟ ਮੈਂ ਕਹਾਂਗਾ ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਭਰਤੀ ਕਰ ਲਿਆ ਤੇ ਉਹਨਾਂ ਦੇ ਕੋਲੋਂ ਕੰਮ ਵੀ ਲੈ ਰਹੇ ਹੋ ਤੇ ਉਹਨਾਂ ਨੂੰ ਸਮੇਂ ਤੇ ਅਦਾਇਗੀ ਜਿਹੜੀ ਹੈਗੀ ਉਹਨਾਂ ਦੀ ਬੰਦੀ ਉਹ ਕਰਨੀ ਜ਼ਰੂਰੀ ਹੈ ਤੇ ਤੁਹਾਡੇ ਇਥੇ ਸਿਵਲ ਪ੍ਰਸ਼ਾਸਨ ਦੀ ਕੀ ਭੂਮਿਕਾ ਵਾ ਪ੍ਰਸ਼ਾਸਨ ਵੱਲੋਂ ਨਹੀਂ ਇਹਦਾ ਕੁਛ ਹੈ ਸਾਡੇ ਵੱਲੋਂ ਜਿੰਨੇ ਵੀ ਤਰ੍ਹਾਂ ਦੇ ਬਿੱਲ ਹੈ ਉਹ ਸਾਰੇ ਟਾਈਮ ਤੇ ਸਬਮਿਟ ਹੋ ਰਹੇ ਨੇ ਪਰ ਇਹੀ ਹੈ ਕਿ ਜਦੋਂ ਪਿੱਛੋਂ ਹੀ ਸਾਰੇ ਬਜਟ ਲੇਟ ਆਣੇ ਆ ਤੋ ਫੇ ਅੱਗੇ ਵੀ ਸਾਰੇ ਬਿੱਲ ਪ੍ਰਿਪੇਰੇਸ਼ਨ ਤੇ ਅੱਗੇ ਸਬਮਿਸ਼ਨ ਉਹ ਲੇਟ ਹੋ ਜਾਂਦੀ ਹੈ ਜੇ ਇਧਰ ਹਾਲਾਤ ਨੇ ਤਾਂ ਆਉਣ ਵਾਲੇ ਟਾਈਮ ਤੇ ਜੂਨੀਅਰ ਵੱਲੋਂ ਕੋਈ ਅਗਲਾ ਏਜੰਡਾ ਕੀ ਹੋਊਗਾ ਤੁਹਾਡਾ ਜੂਨੀਅਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਦ ਤੱਕ ਹੋਣ ਸਾਡੀਆਂ 2 ਮਹੀਨੇ ਤਨਖਾਹ ਜਾਰੀ ਨਹੀਂ ਹੁੰਦੀਆਂ ਅਤੇ ਇਸ ਦੇ ਨਾਲ ਹੀ ਜਿਹੜੀ ਸਰਕਾਰ ਵੱਲੋਂ ਕੋਈ ਆਸ਼ਵਾਸਨ ਨਹੀਂ ਦਿੱਤਾ ਜਾਂਦਾ ਕਿ ਜਿਹੜੇ ਤਨਖਾਹ ਮਹੀਨੇ ਦੀ 2 ਤਰੀਕ ਤੱਕ ਮੁਲਾਜ਼ਮਾਂ ਨੂੰ ਨਹੀਂ ਪਹੁੰਚ ਜਾਂਦੀਆਂ ਤਦ ਤੱਕ ਇਹ ਸਾਡਾ ਜਿਹੜਾ ਸੰਘਰਸ਼ ਹੈ ਇਹ ਇਦਾਂ ਹੀ ਜਾਰੀ ਰਹੇਗਾ ਹਰ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਬੰਦ ਰਹਿਣਗੇ ਤੇ ਇਹ ਕੰਮ ਬੰਦ ਕਰਕੇ ਜੇ ਕੋਈ ਕਿਸੇ ਨੂੰ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ ਜਾਂ ਹੋਰ ਕੁਝ ਵੀ ਸਮੱਸਿਆ ਆਉਂਦੀ ਹੈ ਤਾਂ ਉਸ ਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰ ਦੀ ਰਹੇ ਮਨਮ ਕੀ ਨਾਮ ਹੈ ਆਪਣਾ ਮੇਰਾ ਨਾਮ ਸ਼ਰਨਜੀਤ ਕੌਰ ਹੈ ਹਾਂ ਜੀ ਜੇਲਾ ਤੁਮੈਤ ਕੋਈ ਇਹ ਨਾਮ ਅਸ ਐ ਨਾਮ ਜੁਨੇ ਲੇ ਮਨਮ ਜਿਵੇਂ ਕਿ ਸਰਕਾਰ ਦਾਵੇ ਕਰਦੀ ਪਈ ਹੈ ਕਿ ਅਸੀਂ ਮਲਾਜ਼ਮਾਂ ਨੂੰ ਪੱਕੇ ਤੌਰ ਤੇ ਭਰਤੀ ਕਰ ਰਹੀ ਹੈ ਪਰ ਕਿ ਕਿ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਜਿਹੜੇ ਕਿ ਮੁਲਾਜ਼ਮ ਵਰਗ ਕਿਉਂਕਿ ਕੰਟਰੈਕਟ ਬੇਸ ਤੇ ਕੰਮ ਕਰ ਰਿਹਾ ਵਾ ਤਾਂ ਕੀ ਅਲਤ ਕਰ ਕੋਈ ਇਹਨਾਂ ਨੂੰ ਪੱਕੇ ਕਰਨ ਦਾ ਕੋਈ ਸਰਕਾਰ ਵੱਲੋਂ ਏਜੰਡਾ ਕੋਈ ਰੱਖਿਆ ਗਿਆ ਵਾ ਹਾਂ ਦਾਅਵੇ ਤਾਂ ਸਰਕਾਰ ਬਹੁਤ ਕਰਦੀ ਹੈ ਪਰ ਉਹ ਗੱਲਾਂ ਛੀ ਕਰਦੀ ਹੈ ਕੋਈ ਵੀ ਸਾਡੇ ਨਾਲ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਨਾ ਹੀ ਸਾਡੇ ਤੱਕ ਪਹੁੰਚਿਆ ਜਦੋਂ ਅਸੀਂ ਇਹਨਾਂ ਨੂੰ ਕਿਸੇ ਚੀਜ਼ ਦਾ ਦੇ ਸੱਸ ਦੱਸ ਦਿੰਦੇ ਹਾਂ ਕਿ ਅਸੀਂ ਹੁਣ ਇਸ ਚੀਜ਼ ਲਈ ਹੜਤਾਲ ਕਰ ਰਹੇ ਹਾਂ ਜਾਂ ਅਸੀਂ ਇਸ ਚੀਜ਼ ਲਈ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਉਦੋਂ ਸਾਨੂੰ ਇੱਕ ਮਿੱਠੀ ਬੋਲੀ ਦੇ ਦਿੱਤੀ ਜਾਂਦੀ ਹੈ ਸਾਡਾ ਇਹ ਨਾਮ ਦਾ ਇੱਕ ਮੇਨ ਕੰਮ ਹੈਗਾ ਈਪੀਆਈ ਇਮੂਨਾਈਜੇਸ਼ਨ ਪ੍ਰੋਗਰਾਮ ਜਿਹੜਾ ਸਟੇਟ ਲੈਵਲ ਤੇ ਸੈਂਟਰ ਲੈਵਲ ਤੇ ਸਾਰੇ ਪਾਸੇ ਹੁੰਦਾ ਹੈਗਾ ਉਸ ਚੀਜ਼ ਨੂੰ ਇਹ ਚਾਹੁੰਦੇ ਆ ਕਿ ਇਹ ਨਾ ਰੋਕਿਆ ਜਾਵੇ ਜੇਕਰ ਇਹ ਰੁਕਦਾ ਤੇ ਇਹਨਾਂ ਨੂੰ ਸਟੇਟ ਤੋਂ ਡਾਂਟ ਪੈਂਦੀ ਹੈਗੀ ਸੈਂਟਰ ਤੋਂ ਡਾਂਟ ਪੈਂਦੀ ਹੈਗੀ ਬਟ ਅੱਜ ਅਸੀਂ 2 ਮਹੀਨੇ ਸਾਨੂੰ ਤਨਖਾਹਾਂ ਨਾ ਮਿਲਣ ਕਰਕੇ ਅੱਜ ਉਸ ਦਾ ਵੀ ਅਸੀਂ ਪ੍ਰੋਪਰ ਤੌਰ ਤੇ ਬਾਈਕਾਟ ਕਰ ਦਿੱਤਾ ਹੈ ਇਹ ਬਾਈਕਾਟ ਉਦੋਂ ਤੱਕ ਰਹੇਗਾ ਜਦ ਤੱਕ ਸਾਡੀਆਂ ਤਨਖਾਹਾਂ ਸਾਨੂੰ ਨਹੀਂ ਮਿਲਦੀ ਜੇ ਗੱਲ ਕਰੀਏ ਜਿਹ ਅਕਾਲੀ ਦਲ ਦੀ ਸਰਕਾਰ ਸੀ ਉਹ ਤੁਹਾਨੂੰ ਪੱਕੇ ਕਰਨ ਦਾ ਸੁਪਾਸ਼ਣ ਦਿੱਤਾ ਗਿਆ ਸੀ ਪਰ ਹੁਣ ਆਪ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਮੁਲਾਜ਼ਮ ਤੇ ਮਲਾਜਮਾਂ ਨੂੰ ਪੱਕੇ ਕਰਨ ਦਾ ਭਰੋਸਾ ਦਿੱਤਾ ਗਿਆ ਸੀ ਤੁਹਾਨੂੰ ਲੱਗਦਾ ਕਿ ਪਹਿਲੀ ਸਰਕਾਰ ਚੰਗੀ ਸੀ ਕਿ ਆ ਸਰਕਾਰ ਚੰਗੀ ਹੈ ਇਹ ਸਾਰੀਆਂ ਸਰਕਾਰਾਂ ਇੱਕੋ ਹੀ ਥਾਲੀ ਦੀਆਂ ਚਟੀਆਂ ਵਟੀਆਂ ਹੈਗੀਆਂ ਨੇ ਕੋਈ ਸਰਕਾਰ ਨਹੀਂ ਸਾਡੇ ਲਈ ਚੰਗੀ ਬਣ ਕੇ ਆਈ ਹੈਗੀ ਜੇਕਰ 2015 ਦੇ ਵਿੱਚ ਇਹਨਾਂ ਦੇ ਕੁਝ ਆਰਡਰ ਰੱਦ ਕਰੰਦਾ ਰਾਤੋਂ ਰਾਤ ਮੈਸੇਜ ਆਇਆ ਲਿਸਟਾ ਪਈਆਂ ਉਹ ਰਾਤੋਂ ਰਾਤ ਹੀ ਕੰਪਿਊਟਰਾਂ ਦੇ ਵਿੱਚੋਂ ਵੀ ਗਾਇਬ ਹੋ ਗਈਆਂ ਜਿਹੜੀਆਂ ਕਿ ਅਜ ਤੱਕ ਕੋਰਟ ਦੇ ਵਿੱਚ ਹੁੰਦੀਆਂ ਪਈਆਂ ਉਹ ਕੇਸ ਜਿੱਤਣ ਦੇ باوجود ਵੀ ਉਹ ਚੀਜ਼ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ ਹੈਗਾ ਉਹ ਅਸੀਂ ਕੋਰਟ ਕੇਸ ਜਿੱਤ ਚੁੱਕੇ ਆ ਪਰ ਉਹ ਅਜੇ ਤੱਕ ਲਾਗੂ ਨਹੀਂ ਹੋਇਆ ਹੈਗਾ ਇਹਨਾਂ ਕੋਲ ਬਜਟ ਹੀ ਨਹੀਂ ਆ ਰਿਹਾ ਹੈਗਾ ਜੇ ਹੁਣ ਤਨਖਾਹਾਂ ਦੀ ਗੱਲ ਕਰੀਏ ਤਨਖਾਹਾਂ ਤੋਂ ਕਿੰਨੇ ਟਾਈਮ ਤੋਂ ਮਤਲਬ ਕੀ ਗੱਲ ਕੋਈ ਨਹੀਂ ਮਿਲ ਰਹੀ ਆ ਜੇਕਰ ਕਿਆ ਜਾਵੇ ਤਾਂ ਝੁੰਗੇ ਜੀ ਤਨਖਾਹ ਮਿਲਦੀ ਹੈ ਹੁਣ ਵੀ 2 ਮਹੀਨੇ ਦੀ ਸਾਡੀ ਜਿਹੜੀ ਤਨਖਾਹ ਹੈਗੀ ਬਿਲਕੁਲ ਬੰਦ ਹੈਗੀ ਆ ਲਾਸਟ ਟਾਈਮ ਵੀ ਅਸੀਂ ਇਦਾਂ ਹੀ ਹੜਤਾਲ ਕਰਕੇ ਆਪਣੀ ਜਿਹੜੀ ਤਨਖਾਹ ਪਵਾਈ ਸੀਗੀ ਇਹ ਤਨਖਾਹ ਤਨਖਾਹ ਨਹੀਂ ਰਹਿ ਜਾਂਦੀ ਹੈਗੀ ਇੱਕ ਦੂਸਰੇ ਤੋਂ ਅਸੀਂ ਹੱਲ ਲੈ ਕੇ ਆਪਾਂ ਨੇ ਕਰਦੇ ਆ ਜਦੋਂ ਤੱਕ ਤਨਖਾਹ ਸਾਡੇ ਕੋਲ ਆਉਂਦੀ ਹੈ ਸਾਡੇ ਅਕਾਊਂਟ ਖਾਲੀ ਹੋ ਜਾਂਦੇ 2027 ਦੇ ਵਿੱਚ ਤੁਹਾਡੇ ਮੁਲਾਜ਼ਮ ਬਰਗ ਵੱਲੋਂ ਕਿਦਾਂ ਸਰਕਾਰ ਨੂੰ ਕਹਿ ਲੋ ਕਿ ਇਸ ਚੀਜ਼ ਦਾ ਮਤਲਬ ਕਿ ਕਹਿ ਲਿਖ ਜਵਾਬ ਦਿੱਤਾ ਜਾਊਗਾ ਕਾਲੇ ਝੰਡੇ ਦਿਖਾ ਕੇ ਜਵਾਬ ਦਿੱਤਾ ਜਾਊਗਾ ਜਿੱਦਾਂ ਅਸੀਂ ਝਾੜੂ ਨੂੰ ਜਿਤਾਇਆ ਸੀ ਇਸ ਤਰ੍ਹਾਂ ਹੀ ਝਾੜੂ ਨੂੰ ਵਾਪਸ ਫੇਰ ਕੇ ਕੂੜਾ ਕਰਕੜ ਮਾਰ ਘਟਿਆ ਜਾਊਗਾ ਤੁਹਾਨੂੰ ਮੰਗ ਕੀ ਕਰਦੇ ਆ ਅਸੀਂ ਮੰਗ ਇਹੀ ਕਰਦੇ ਆ ਕਿ ਸਾਨੂੰ ਇਕੁਅਲ ਵਰਕ ਇਕੁਅਲ ਪੇ ਦਿੱਤਾ ਜਾਵੇ ਜੋ ਕੇਸ ਅਸੀਂ ਕੰਟਰੈਕਟਰ ਵਾਲੇ ਜਿੱਤੇ ਹੋਏ ਆ ਉਹ ਸਾਡੇ ਲਾਗੂ ਕੀਤੇ ਜਾਣ ਵੀ ਏਰੀਅਲ ਸਾਨੂੰ ਦਿੱਤਾ ਜਾਵੇ ਦੂਸਰਾ ਸਾਡੀ ਤਨਖਾਹ ਜਿਹੜੀ ਆ 5 ਤਰੀਕ ਤੱਕ ਸਾਡੇ ਖਾਤਿਆਂ 'ਚ ਹੋਵੇ ਨਹੀਂ ਤਾਂ 6 ਤਰੀਕ ਤੋਂ ਅਸੀਂ ਬਿਨਾਂ ਕਿਸੇ ਨੂੰ ਨੋਟਿਸ ਦਿੱਤੇ ਅਸੀਂ ਧਰਮਿਆ ਦੇ ਪਹੁੰਚ ਜਾਵਾਂਗੇ